ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਤਕਰੀਬਨ ਦੁਪਹਿਰ ਦਾ ਹੋ ਗਿਆ ਵਾ ਤੇ ਹੁਣ ਆਪਾਂ ਬੈਠੇ ਸੀਗੇ, ਚਾਹ ਨਾਲ ਬਣਾਏ ਨੂਣ ਮਿਰਚਾਂ ਵਾਲੇ ਪਰੌਠੇ ਤੇ ਕੁੜੀਆਂ ਦੋਨੇ ਗਈਆਂ ਕੰਮ ਤੇ, ਅੱਜ ਮੈਂ ਇਕੱਲੀ ਘਰੇ ਸੀਗੀ। ਮੈਨੂੰ ਤਾਂ ਕੁਛ ਨਹੀਂ ਔੜਦਾ ਵੀ ਕੀ ਕਰਾਂ ਕੀ ਨਾ। ਹਜੇ ਮੇਰੇ ਭਾਂਡਿਆਂ ਦਾ ਸ਼ੈਂਕ ਭਰਿਆ ਪਿਆ ਵਾ ਤੇ ਦਾਲ ਮੈਂ ਸੀਟੀਆਂ ਮਰਾ ਕੇ ਰੱਖ ਲਈ ਆ, ਤੜਕਾ ਲਾਉਣ ਵਾਲਾ ਉਹਨੂੰ ਹਜੇ। ਮੈਂ ਕਿਹਾ ਚੱਲ ਹੁਣ ਤਾਂ ਖਾ ਕੇ ਗਈ ਐ ਤੇ ਮੈਨੂੰ ਪਤਾ ਅੱਠ ਨੌ ਵਜੇ ਆ ਕੇ, ਅੱਠ ਵਜੇ ਆ ਕੇ ਖਾਣੀ ਆ ਰੋਟੀ ਹੁਣ। ਮੈਂ ਕਿਹਾ ਚੱਲ ਉਦੋਂ ਨੂੰ ਨਾਲੇ ਤਾਂ ਮੈਂ ਬੈਠੀ ਹੁਣ ਬਿੰਦ ਦੇਖਦੀ। ਅੱਜ ਮੈਂ ਸਵੇਰੇ ਜਿਹੜੀ ਪਾਉਣੀ ਹੁੰਨੀ ਆ ਸ਼ਾਰਟ ਵੀਡੀਓ, ਉਹ ਵੀ ਨਹੀਂ ਸੀ ਹਜੇ ਤੱਕ ਪਾਈ, ਕਿਉਂ ਲੇਟ ਉੱਠੀ ਕਰਕੇ ਰਾਤ ਬਹੁਤ ਜ਼ਿਆਦਾ ਲੇਟ ਸੁੱਤੇ, ਤਕਰੀਬਨ ਸਾਨੂੰ ਇੱਕ ਡੇਢ ਹੀ ਵੱਜ ਗਿਆ ਪੈਣ ਨੂੰ। ਤੇ ਹੁਣ ਸ਼ਾਰਟ ਵੀਡੀਓ ਪਾ ਕੇ ਹਟੀ ਸੀਗੀ, ਫਿਰ ਮੈਂ ਜੱਕਾਂ ਤੱਕਾਂ ਜਿਹੀਆਂ ਕਰਦੀ ਨੇ। ਹੁਣ ਕੱਲ ਵੀ ਬਲੌਗ ਨਹੀਂ ਪਾਇਆ ਹੈ ਨਾ, ਅੱਜ ਵੀ ਮੈਂ ਬਸ ਸਲਾਹਾਂ ਜਿਹੀਆਂ ਕਰਦੀ ਕਰਦੀ ਨੇ ਬਲੌਗ ਸ਼ੁਰੂ ਕੀਤਾ। ਹੁਣ ਮੈਂ ਕਿਹਾ ਮੈਂ ਚੱਲ ਪਾ ਹੀ ਦਿੰਨੀ ਆ, ਕਿਉਂ ਵਾਚ ਟਾਈਮ ਉੱਥੇ ਹੀ ਰੁਕ ਗਿਆ, ਸ਼ਾਰਟ ਵੀਡੀਓ ਨਾਲ ਨਹੀਂ ਵੱਧਿਆਗਾ ਤੇ ਬਲੌਗ ਨਾਲ ਹੀ ਵੀ ਜਿੰਨੀ ਹੋਵੇ ਜ਼ਿਆਦੇ ਵੀ ਵੇਖਿਆ ਜਾਂਦਾ ਟਾਈਮ ਤੇ ਉਸ ਹਿਸਾਬ ਨਾਲ ਫਿਰ ਵਾਚ ਟਾਈਮ ਵੱਧਦਾ। ਵਾਚ ਟਾਈਮ ਕਾਫੀ ਦਿਨਾਂ ਤੋਂ ਬਸ ਉੱਥੇ ਹੀ ਖੜਾ, ਮੈਂ ਡੇਲੀ ਚੈੱਕ ਕਰਦੀ ਹਾਂ। ਅੱਜ ਮੈਂ ਕਿਹਾ ਮੈਂ ਪਾਉਣੀ। ਇੱਕ ਮੇਰਾ ਕੱਲ ਦਾ ਨਾ ਮਨ ਜਿਹਾ ਬਹੁਤ ਪਰੇਸ਼ਾਨ ਹੋਇਆ ਪਿਆ ਸੀ। ਰਾਤ ਤਾਂ ਨਾ ਮੈਨੂੰ ਇੰਨਾ ਰੋਣਾ ਆਈ ਜਾਵੇ ਵੀ ਕਿਹੜਾ ਵੇਲਾ ਹੋਵੇ ਕਾਂ ਚਿੜੀ ਬਣ ਕੇ ਉੱਡ ਜਾਂ ਪਿੰਡ ਨੂੰ। ਤੇ ਮੈਂ ਫੋਨ ਵੀ ਲਾਇਆ ਕਰਨ ਦੇ ਪਾਪਾ ਨੂੰ, ਮੈਂ ਕਿਹਾ ਮੇਰੀ ਟਿਕਟ ਕਰਾ ਦਿਓ, ਮੈਂ ਆ ਜਾ। ਕਹਿੰਦੇ ਕੋਈ ਨਹੀਂ, ਹੁਣ ਗਈ ਆ ਤੂੰ ਟਿਕ ਜਾ, ਕਿਉਂ ਆਏ ਆ, ਰਾਣੀ ਭੈਣ ਘਰੇ ਢਿੱਲੀ ਆ ਜ਼ਿਆਦੇ, ਉਹਨੂੰ ਕੱਲ ਲੁਧਿਆਣੇ ਦਵਾਈ ਦਵਾ ਕੇ ਲੈ ਕੇ ਆਇਆ ਕਰਨ, ਤੇ ਉਹਦੇ ਨਾਲ ਗੋਡੇ 'ਚ ਰੇਸ਼ਾ ਕਾਫੀ ਜ਼ਿਆਦਾ ਪੈ ਗਿਆ ਗੈਠੀਆ ਕਰਕੇ। ਦਵਾਈ ਉਹਨੇ ਤਾਂ ਕਰਕੇ ਛੱਡਤੀ, ਦਵਾਈ ਜੇ ਲੈਂਦੀ ਸੀਗੀ ਗੈਠੀਏ ਦੀ ਤਾਂ ਫਿਰ ਖਾਰਸ਼ ਸ਼ੁਰੂ ਹੋ ਜਾਂਦੀ ਸੀ, ਕਿਉਂ ਗੈਠੀਏ ਦੀ ਦਵਾਈ ਜੋੜਾਂ ਦੇ ਦਰਦਾਂ ਦੀ ਤਾਂ ਹਮੇਸ਼ਾ ਗਰਮੀ ਹੁੰਦੀ ਹੈ, ਤੇ ਤਾਂ ਕਰਕੇ ਉਹਦੇ ਨਾਲ ਫਿਰ ਉਹਨੂੰ ਖਾਰਸ਼ ਹੋਣ ਲੱਗ ਗਈ ਸੀ ਤੇ ਉਹਨੇ ਦਵਾਈ ਛੱਡਤੀ। ਉਹ ਉਹ ਦਵਾਈ ਛੱਡਣ ਦੇ ਨਾਲ ਹੀ ਤੇ ਫਿਰ ਉਹਨੂੰ ਜੋੜਾਂ ਦਾ ਦਰਦ ਜ਼ਿਆਦਾ ਵੱਧ ਗਿਆ। ਇੱਕ ਐਂ ਹੁਣ ਅੱਗੇ ਤਾਂ ਆਪਾਂ ਹੁੰਦਾ ਸੀਗਾ ਵੀ ਚੱਲ ਕੂਲਰ ਮੂਹਰੇ ਪੱਖੇ ਮੂਹਰੇ ਪੈ ਜਾਂਦੇ ਸੀ, ਹੁਣ ਏਸੀਆਂ 'ਚ ਪੈਨੇ ਕਰਕੇ ਉਹਦੇ ਨਾਲ ਵੱਧ ਜੋੜ ਦੁਖਦੇ ਆ। ਕੱਲ ਤਾਂ ਫਿਰ ਜਦੋਂ ਮੈਨੂੰ ਦੱਸਿਆ, ਕਹਿੰਦੇ ਲੁਧਿਆਣੇ ਲੈ ਕੇ ਗਏ, ਬਹੁਤ ਤੰਗ ਆ ਜ਼ਿਆਦੇ। ਫਿਰ ਮੇਰਾ ਤਾਂ ਮਨ ਬਹੁਤ ਪਰੇਸ਼ਾਨ, ਕਿਉਂ ਆਏ ਆ ਹੁਣ ਅਕਸਰ ਪਰਿਵਾਰ ਦੇ ਨਾਲ ਹੀ ਆ ਸਾਰਾ ਕੁਝ ਹੈ ਨਾ।
ਇੱਥੇ ਵੀ ਚਲੋ ਮੰਨਦੇ ਆ ਬੱਚਿਆਂ ਦਾ ਵੀ ਦੇਖਣਾ, ਪਰ ਪਿੱਛੇ ਵੀ ਜੇ ਕੋਈ ਉਹੋ ਜਿਹੀ ਗੱਲਬਾਤ ਹੋ ਜੇ ਫਿਰ ਅਗਲਾ ਕਹਿੰਦਾ ਲੈ ਦੱਸ ਵੀ ਜਦੋਂ ਪਤਾ ਸੀ ਜ਼ਿੰਮੇਵਾਰ ਆਪ ਸੀਗੀ ਸਾਰੇ ਕਾਸੇ ਦੀ ਹੈ ਨਾ, ਤੇ ਕਿਉਂ ਛੱਡ ਕੇ ਗਈ ਆਏ ਜਦੋਂ ਢਿੱਲੀ ਹੋਈ ਸੀ। ਪਰ ਹੋਈ ਮੇਰੇ ਆਈ ਤੋਂ ਬਾਅਦ ਚੋਂ ਹੀ ਉਹ ਬਿਮਾਰ। ਤੇ ਬਾਕੀ ਫਿਰ ਮੈਂ ਮੈਨੂੰ ਤਾਂ ਰਾਤ ਨੂੰ ਉਹਨਾਂ ਚਿਰ ਟੇਕ ਨਹੀਂ ਆਈ ਜਿੰਨਾ ਚਿਰ ਦਵਾਈ ਲੈ ਕੇ ਆਏ ਨਹੀਂ ਤੇ ਮੈਂ ਪੁੱਛਿਆ ਨਹੀਂ ਵੀ ਕਿੱਦਾਂ ਠੀਕ ਆ, ਫਿਰ ਦੱਸਿਆ ਮਾੜਾ ਜਿਹਾ। ਤੇ ਹੁਣ ਬਸ ਸਵੇਰ ਹੁੰਦੀ ਆ, ਦਿਨ ਚੜ੍ਹਦੇ ਨਹੀਂ ਮੈਂ ਫੇਰ ਲਾਉਂਦੀ ਆ ਫੋਨ, ਪੁੱਛਦੀ ਆ ਵੀ ਕਿਵੇਂ ਆ, ਠੀਕ ਆ। ਫਿਰ ਮੈਨੂੰ ਪਿੱਛੇ ਦਾ ਫਿਕਰ ਬਾਹਲਾ ਰਹਿੰਦਾ ਸਕਮਾ। ਤੇ ਚਲੋ ਜੀ, ਆਪਾਂ ਬਲੌਗ ਸ਼ੁਰੂ ਕਰ ਲਿਆ ਵਾ। ਤੇ ਹੁਣ ਤਾਂ ਮੈਨੂੰ ਨਾ ਕੁਛ ਨਹੀਂ ਸੀ ਪਤਾ ਲੱਗਦਾ ਵੀ ਕੀ ਕਰਾਂ ਕੀ ਨਾ, ਬਸ ਕੱਲੀ ਬੈਠੀ ਆਂ ਹੀ ਸੋਚੀ ਜਾਂਦੀ ਸੀਗੀ ਵੀ ਕਦੋਂ ਥੋੜ੍ਹਾ ਜਿਹਾ ਸਵੇਰਾ ਜਿਹਾ ਹੋਵੇ, ਪੰਜ ਕੁ ਵੱਜਣ ਇੰਡੀਆ, ਫੇਰ ਮੈਂ ਫੋਨ ਲਾਵਾਂ, ਪੁੱਛਾਂ, ਘਰੇ ਸਾਰਿਆਂ ਨਾਲ ਗੱਲਬਾਤ ਕਰਾਂ। ਬੈਠੀ ਮੈਂ ਜ਼ਰੂਰ ਆ ਇੱਥੇ, ਪਰ ਮੇਰਾ ਧਿਆਨ ਸਾਰਾ ਪਿੱਛੇ ਹੀ ਆ। ਮਜਬੂਰੀਆਂ ਹੁੰਦੀਆਂ ਹੈ ਨਾ, ਤੇ ਨਾਲੇ ਜਦੋਂ ਆਪਾਂ ਨੂੰ ਵੀ ਜਿਹੜੇ ਬੰਦੇ ਨੂੰ ਜ਼ਿਆਦੇ ਲਗਾਓ ਹੋਵੇ ਜਾਂ ਜਿਹਦੇ ਸਾਰਾ ਸਿਰ 'ਤੇ ਹੋਵੇ ਕੰਮ ਧੰਦਾ, ਫਿਰ ਉਹਨੂੰ ਜ਼ਿਆਦੇ ਫਿਕਰ। ਹੁਣ ਮੈਨੂੰ ਮੈਂ ਡੇਲੀ ਸਵੇਰੇ ਉੱਠ ਕੇ, ਜਦੋਂ ਸਵੇਰੇ ਉੱਠਦੇ ਆਪਣੇ ਰਾਤ ਹੁੰਦੀ ਇੱਧਰ ਸਾਡੇ ਕੈਨੇਡਾ 'ਚ, ਮੈਂ ਸਵੇਰੇ ਉੱਠ ਕੇ ਸਾਰਿਆਂ ਨੂੰ ਵੀਡੀਓ ਕਾਲ ਲਾ ਕੇ ਜਦੋਂ ਸਵੇਰੇ ਉੱਠਦੇ ਆ, ਤੂੰ ਫਲਾਨਾ ਕੰਮ ਕਰ ਲਿਆ, ਫਲਾਨਾ ਕੰਮ ਕਰ ਲਿਆ, ਡੇਜ਼ੀ ਨੂੰ ਦੁੱਧ ਪਾਤਾ, ਕੈਪਟਨ ਕਿਵੇਂ ਆ, ਠੀਕ ਆ, ਇਹਨੂੰ ਸਾਂਭੋ, ਤੇ ਸਾਰੇ ਪਸ਼ੂਆਂ ਡੰਗਰਾਂ ਦਾ ਸਾਰੇ ਕੰਮ ਧੰਦੇ ਬਾਰੇ ਫਿਰ ਸਾਰੇ ਇਕੱਲੇ ਇਕੱਲੇ ਜੀ ਨਾਲ ਮੈਂ ਗੱਲ ਕਰਨੀ ਆ। ਜੇ ਬੀਬੀ ਨਾਲ ਨਹੀਂ ਗੱਲ ਹੋਈ ਫਿਰ ਉਹਨੂੰ ਥੋੜ੍ਹੇ ਜਿਹੇ ਟਾਈਮ ਬਾਅਦ ਫੇਰ ਲਾਉਣਾ ਵੀ ਹੁਣ ਫ੍ਰੀ ਹੋ ਗਈ ਹੋਊਗੀ, ਹੁਣ ਕਰ ਲਾਂ ਚੱਲ ਗੱਲ, ਹੈ ਨਾ। ਇੱਦਾਂ ਹੀ ਹੁੰਦਾ। ਚਲੋ ਪਰਮਾਤਮਾ ਹੀ ਪਿਆਰ ਬਣਾਈ ਰੱਖੇ, ਭਲਾ ਦੂਰ ਬੈਠੇ ਹੈ ਨਾ, ਮਨ ਨੇੜੇ ਚਾਹੀਦੇ ਆ। ਤੇ ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ ਆਪਾਂ। ਬਸ ਬਣਾਉਂਦੇ ਆ ਦਾਲ ਦੂਲ, ਭਾਂਡੇ ਮਾਂਜਦੀ ਆ ਪਹਿਲਾਂ ਤਾਂ। ਇੱਕ ਆ ਇਹਨਾਂ ਦਾ ਜੱਬ ਜਿਹਾ ਜਿਹੜਾ ਵੈਕਿਊਮ ਜਿਹਾ ਮਾਰਦੀਆਂ, ਮੈਨੂੰ ਇਹ ਨਹੀਂ ਪਤਾ ਲੱਗਦਾ ਉਹ ਉਹਦੇ ਉੱਤੇ ਉਹ ਜੋੜਨ ਜੋੜਨ ਜਿਹੇ ਵਾਲਾ ਖੋਲ ਕੇ ਰੱਖਿਆ ਪਿਆ ਵਾ। ਮੈਂ ਤਾਂ ਵੇਖ ਵੂਖ ਕੇ ਹੁਣ ਆ ਗਈ ਆ, ਮੈਂ ਕਿਹਾ ਮੈਥੋਂ ਨਹੀਂ ਖਸਮਾਂ ਨੂੰ ਖਾਵੇ, ਆਪੇ ਆ ਕੇ ਮਾਰ ਲੈਣਗੀਆਂ, ਮੈਂ ਕੀ ਕਰਾਂ। ਚਲੋ ਜੀ, ਵੀਡੀਓ ਦੇ ਨਾਲ ਬਣੇ ਰਹੋ, ਫਿਰ ਕਰਦੇ ਰਵਾਂਗੇ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ। ਠੀਕ ਹੈ ਜੀ।
ਲਓ ਜੀ, ਦਾਲ ਬਣ ਕੇ ਰੈਡੀ। ਵਿੱਚ ਆਪਾਂ ਪਾਤੀ ਹੈ ਮੇਥੀ। ਇੱਧਰ ਆਪਾਂ ਗੁੰਨ ਕੇ ਰੱਖ ਲਿਆ ਹੈਗਾ ਆਟਾ। ਸਾਰਾ ਕੁਝ ਡਨ ਕਰਤਾ, ਰਸੋਈ ਸਾਫ਼, ਬਰਤਨ ਸਾਰੇ ਚੱਕਤੇ ਆ ਵੱਡੇ ਸਾਰੇ, ਤੇ ਆ ਛੋਟੇ ਬਰਤਨ ਸਾਰੇ ਧੋ ਕੇ ਰੱਖ ਲਏ ਆ। ਹੁਣ ਆਪਾਂ ਪਾਉਨੇ ਹੈਗੇ ਆ ਫਿਲਟਰ ਵਾਲਾ ਪਾਣੀ। ਪਾਣੀ ਨੂੰ ਸਾਨੂੰ ਇੰਨੇ ਵਾਰ ਤਾਂ ਕਰਨਾ ਪੈਂਦਾ ਫਿਲਟਰ। ਇੱਥੇ ਜਿਹੜਾ ਆਪਾਂ ਪਾਣੀ, ਮੈਂ ਨਹੀਂ ਵੇਖੀ ਵੀ ਟੈਂਕੀ ਆ, ਟੈਂਕੀ ਖਾਲੀ ਹੋ ਗਈ, ਟੈਂਕੀ ਭਰਨ ਵਾਲੀ ਹੈ ਜਾਂ ਕਿਵੇਂ ਆ। ਮੈਨੂੰ ਧਨਵਿੰਦਰ ਨੇ ਪਿਛਲੀ ਵਾਰ ਆਈ ਨੂੰ ਦੱਸਿਆ, ਕਹਿੰਦੇ ਮੰਮੀ ਜਿਹੜਾ ਆਪਣਾ ਸਾਰਾ ਵਾਸ਼ਰੂਮ ਵਾਲਾ, ਰਸੋਈ ਵਾਲਾ, ਟਾਇਲਟ ਵਾਲਾ ਜੋ ਵੀ ਪਾਣੀ ਜਾਂਦਾ ਹੈਗਾ ਹੈ ਨਾ, ਤੇ ਉਹ ਸਾਰਾ ਕਹਿੰਦੀ ਵੀ ਰੀਸਾਈਕਲਿੰਗ ਹੋ ਕੇ ਹੀ ਆਉਂਦਾ ਹੈਗਾ ਪਾਣੀ, ਹੈ ਨਾ। ਫਿਰ ਆਪਣੇ ਮਨ ਨੂੰ ਇੱਕਦਮ ਇੱਕ ਜਿੱਦਾਂ ਮੈਂ ਵੀ ਮੈਨੂੰ ਤਾਂ ਕਿਰਕ ਜੀ ਆਉਣ ਲੱਗੀ। ਫਿਰ ਮੈਂ ਉਦੋਂ ਬਾਅਦ ਚੋਂ ਟੂਟੀ ਵਾਲਾ ਪਾਣੀ ਪੀਣਾ ਆਪਾਂ ਬੰਦ ਕਰਤਾ। ਹੁਣ ਆਪਾਂ ਪਾਣੀ ਪਹਿਲਾਂ ਇਹਦੇ 'ਚ ਫਿਲਟਰ ਕਰਦੇ ਆਂ ਬਿਜਲੀ ਤੇ ਲਾ ਕੇ। ਮੈਂ ਦਿਖਾਉਂਦੀ ਤੁਹਾਨੂੰ ਨੇੜਿਓਂ। ਇਹਦੇ 'ਚ ਕਰਦੇ ਆਪਾਂ ਐਦਾਂ ਔਨ ਕਰਕੇ ਇਹਨੂੰ, ਉਦੋਂ ਬਾਅਦ ਚੋਂ ਆਹ ਫਿਲਟਰ ਵਾਲਾ ਜੱਗ ਲੈ ਕੇ ਆਂਦਾ ਹੈਗਾ, ਫਿਰ ਇਹਦੇ 'ਚ ਫਿਲਟਰ ਕਰਦੇ ਆਂ। ਉਦੋਂ ਬਾਅਦ ਚੋਂ ਆਪਾਂ ਪਾਉਂਦੇ ਹੈਗੇ ਆ, ਬਰਫ਼ ਕਦੇ ਵੀ ਨਹੀਂ ਪਾਈ ਹੈਗੀ ਪਾਣੀ ਦੇ ਵਿੱਚ, ਇਹ ਕੱਚ ਦੇ ਜੱਗ ਦੇ ਵਿੱਚ ਪਾ ਦਿੰਦੇ ਆਪਾਂ ਪਾਣੀ ਸਾਰਾ ਇਹਦੇ ਚੋਂ ਫਿਲਟਰ ਕਰਕੇ। ਜਾਣੀ ਆਪਾਂ ਵੀ ਆ ਦੇਖੋ, ਦੋ ਵਾਰ ਫਿਲਟਰ ਕਰਕੇ ਪਾਣੀ ਨੂੰ ਫੇਰ ਪੀਨੇ ਆਪਾਂ।
ਪਾਣੀ ਵੀ ਆਪਾਂ ਪਾਤਾ, ਇੱਕ ਉਧਰ ਬੋਤਲ ਭਰ ਕੇ ਰੱਖਤੀ ਆ। ਇਹਦੇ 'ਚ ਹਜੇ ਗਰਮ ਆ, ਇਹ ਜਦੋਂ ਠੰਡਾ ਹੋਊਗਾ ਫਿਰ ਪਲਾਸਟਿਕ ਦੇ ਜੱਗ ਦੇ ਵਿੱਚ ਪਾ ਦਾਂਗੇ। ਚਲੋ ਜੀ, ਆਪਣਾ ਕੰਮ ਸਾਰਾ ਹੋ ਗਿਆ ਡਨ। ਦਾਲ ਦਾ, ਰਾਤ ਦੀ ਰੋਟੀ ਦਾ ਜਾਣੀ ਮਤਲਬ ਵੀ ਆਪਾਂ ਪੂਰਾ ਪ੍ਰਬੰਧ ਕਰਕੇ ਰੱਖ ਲਿਆ। ਹਜੇ ਪੰਜ ਵਜੇ ਆ ਤੇ ਜਦੋਂ ਕੁੜੀਆਂ ਨੇ ਰੋਟੀ ਖਾਣੀ ਹੋਊਗੀ ਉਦੋਂ ਆਪਾਂ ਉਹਨਾਂ ਨੂੰ ਰੋਟੀ ਬਣਾ ਕੇ ਦੇ ਦਾਂਗੇ ਜਦੋਂ ਆਉਣਗੀਆਂ। ਚਲੋ ਜੀ, ਲਓ ਜੀ, ਟਾਈਮ ਸਵਾ ਨੌ ਹੋ ਗਏ ਆ ਤੇ ਆਪਾਂ ਬਣਾਉਣ ਲੱਗੇ ਆ ਰਾਤ ਦੀ ਰੋਟੀ। ਮੈਂ ਤਾਂ ਅੱਜ ਨਾ ਸਵੇਰ ਦੀ ਠੰਡ ਲੱਗੀ ਜਾਂਦੀ ਸੀਗੀ, ਹੁਣ ਮੈਂ ਜੈਕਟ ਕੱਢ ਕੇ ਪਾਈ, ਬਾਹਰ ਗਏ ਸੀ ਥੋੜਾ ਜਿਹਾ ਤਾਂ ਕਰਕੇ ਜੈਕਟ ਪਾ ਕੇ ਗਈ ਸੀ। ਹੁਣ ਅਸੀਂ ਆਈਆਂ ਤੇ ਹੁਣੇ ਬਣਾਉਣ ਲੱਗੀ ਮੈਂ ਰੋਟੀ। ਮੈਂ ਕਿਹਾ ਰੋਟੀ ਬਣਾ ਕੇ ਖਵਾ ਦਾਂ। ਘਿਓ ਪਾਉਂਦੇ ਹੁੰਦੇ ਦੇਸੀ ਆਪਾਂ। ਦਾਲ ਬਹੁਤ ਸੋਹਣੀ ਬਣ ਗਈ ਸੀ ਜੀ, ਦੁਬਾਰਾ ਗਰਮ ਕਰ ਲਈ ਆ, ਬੰਦ ਹੀ ਕਰ ਦਿੰਦੇ। ਦੇਖੋ, ਰੋਟੀ ਦੇ ਨਾਲ ਸਲਾਦ, ਲੱਸੀ ਬਣਾ ਕੇ ਰੱਖੀ, ਮਿਰਚ ਦਾ ਅਚਾਰ। ਤੇ ਲਓ ਜੀ, ਮੈਂ ਰੋਟੀ ਵੇਲ ਕੇ ਪਾ ਲਾਂ ਹੁਣ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦੇ ਐਂਡ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਤੇ ਜੇ ਚੈਨਲ ਤੇ ਪਹਿਲੀ ਵਾਰ ਹੁੰਦੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਚਲੋ ਜੀ, ਕੱਲ ਮਿਲਦੇ ਆ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ।